ਤੇ ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਜੀ ਗੁਰਦਿਆਲ ਸਿੰਘ, ਮੌਜੂਦਾ ਸਰਪੰਚ ਪਿੰਡ ਭੈਲ ਢਾਏ ਤੋਂ ਬਲਾਕ ਪ੍ਰਧਾਨ।
ਕੀ ਕਹਿਣਾ ਚਾਹੋਗੇ ਜਾਂ ਸਰਕਾਰ ਵੱਲੋਂ ਅੱਜ ਕਿਸਾਨਾਂ ਨੂੰ ਬੀਜ ਭੇਜਿਆ ਗਿਆ?
ਅਸੀਂ ਅ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅ, ਸਾਨੂੰ ਜਿਹੜਾ ਵਾ ਕਣਕ ਬੀਜਣ ਵਾਸਤੇ ਜਿਹੜਾ ਫ੍ਰੀ ਆ ਬੀਜ ਜਿਹੜਾ ਸਾਡੇ ਹਲਕੇ ਤੱਕ ਪਹੁੰਚਾਇਆ।
ਕਿੰਨਾ ਟੋਟਲ ਜਿਹੜਾ ਬੀਜ ਸੀ ਤੇ ਕਿੰਨੇ ਕਿਸਾਨਾਂ ਨੂੰ ਵੰਡਿਆ ਜਾ ਰਿਹਾ?
ਤੇਰਾਂ ਸੌ ਅੱਸੀ ਏਕੜ ਜਿਹੜੀ ਜ਼ਮੀਨ ਆ ਜੀ ਸਾਡੀ ਪਿੰਡ ਭੈਲ ਢਾਏ ਵਾਲੇ, ਜਿਨ੍ਹਾਂ ਨੇ ਸਾਡੇ ਅ, ਆਪਣਾ ਭਗਵੰਤ ਸਿੰਘ ਮਾਨ ਨੇ ਜਿਹੜਾ ਸਾਡਾ ਜਿਹੜਾ ਵਾ ਵੀ ਬੀਜ ਜਿਹੜਾ ਵਾ ਫ੍ਰੀ ਜਿਹੜਾ ਵਾ ਸਾਡੇ ਪਿੰਡ ਨਗਰ ਵਾਸਤੇ ਭੇਜਿਆ।
ਦੇਖਿਆ ਜਾਵੇ ਤਾਂ ਬੀਤੇ ਸਮੇਂ 'ਚ ਕਾਫੀ ਜਿਹੜਾ ਹੜ੍ਹ ਆ ਕੇ ਨੁਕਸਾਨ ਹੋਇਆ, ਇੱਥੇ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾ ਰਿਹਾ?
ਕਿਸਾਨਾਂ ਨੂੰ ਮੁਆਵਜ਼ਾ ਜੀ ਅੱਜ ਤੱਕ ਜਿਹੜੀ ਕਿਸੇ ਸਰਕਾਰ ਨੇ ਵੀਹ ਹਜ਼ਾਰ ਪ੍ਰਤੀ ਏਕੜ ਜਿਹੜਾ ਮੁਆਵਜ਼ਾ ਨਹੀਂ ਸੀ ਦਿੱਤਾ, ਉਹ ਵੀ ਸਾਡੇ ਕਿਸਾਨਾਂ ਨੂੰ ਜਿਹੜਾ ਵਾ ਮੁਆਵਜ਼ਾ ਦਿੱਤਾ ਜਾ ਰਿਹਾ ਵਾ ਤੇ ਜਿਹੜੀ ਬੀਜ ਵਾ ਜਿਹੜਾ ਉਹ ਵੀ ਫ੍ਰੀ ਦਿੱਤਾ ਜਾ ਰਿਹਾ ਵਾ। ਤੇ ਜਿਹੜੇ ਕੀ ਕਹਿ ਰਹੇ ਨੇ ਭਗਵੰਤ ਸਿੰਘ ਮਾਨ ਜੀ ਜੀ ਕੁਝ ਕਰ ਨਹੀਂ ਰਹੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵਾਂ ਵੀ ਉਹ ਸਾਰਿਆਂ ਨੂੰ ਪਹਿਲਾਂ ਬੀਜ ਜਿਹੜਾ ਵਾ ਇੱਥੋਂ ਉਹ ਲੈ ਕੇ ਗਏ ਨੇ, ਉਹਨਾਂ ਦੇ ਖਾਤੇ ਦੇ ਵਿੱਚ ਸਾਰਿਆਂ ਨੂੰ ਪਹਿਲਾਂ ਪੈਸੇ ਵੀ ਉਹਨਾਂ ਦੇ ਖਾਤੇ ਦੇ ਵਿੱਚ ਗਏ ਨੇ, ਤੇ ਫਿਰ ਵੀ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਹਿ ਰਹੇ ਨੇ ਕਿ ਕਰ ਨਹੀਂ ਰਹੇ, ਜਾਂ ਉਹਨਾਂ ਦੀ ਸਰਕਾਰ ਦੇ ਟਾਈਮ ਪਿਛਲੀਆਂ ਸਰਕਾਰਾਂ ਨੇ ਕੀ ਕੀਤਾ। ਸਾਡਾ ਮੰਡ ਦਾ ਏਰੀਆ ਜਿਹੜਾ ਵਾ ਵੀ ਬਹੁਤ ਵਾਰ ਮਰਿਆ ਹੈ। ਉਹ ਇੱਕ ਵਾਰ ਵੀ ਸਾਨੂੰ ਚੈਨਲ ਤੇ, ਤੁਹਾਡੇ ਚੈਨਲ ਦੇ ਥਰੂ ਦੱਸ ਦੇਣ ਕਿ ਸਾਨੂੰ ਕਿਤੇ ਫ੍ਰੀ ਜਿਹੜੀ ਕਣਕ ਸੀ ਪਿੰਡ ਭੈਲ ਢਾਏ ਵਾਲੇ ਨੂੰ ਕਿਤੇ ਫ੍ਰੀ ਕਣਕ ਜਿਹੜੀ ਉਹ ਮਿਲੀ ਹੋਵੇ ਖਰਾਬੇ ਤੋਂ ਬਾਅਦ, ਚਾਹੇ ਵੀਹ ਹਜ਼ਾਰ ਏਕੜ ਆਪਣਾ ਵੀਹ ਹਜ਼ਾਰ ਪਰ ਏਕੜ ਜਿਹੜਾ ਕਿਸੇ ਨੂੰ ਮੁਆਵਜ਼ਾ ਮਿਲਿਆ ਹੋਵੇ।
ਅੱਜ ਕਿਹੜੇ ਪਿੰਡ ਦੇ ਕਿਸਾਨਾਂ ਨੂੰ ਜਿਹੜਾ ਬੀਜ ਵੰਡਿਆ ਜਾ ਰਿਹਾ?
ਅੱਜ ਪਿੰਡ ਭੈਲ ਢਾਏ ਵਾਲੇ ਜਿਹੜਾ ਵਾ ਜੀ ਉਹਨਾਂ ਨੂੰ ਬੀਜ ਜਿਹੜਾ ਵਾ ਉਹ ਫ੍ਰੀ ਮਿਲ ਰਿਹਾ ਜੀ।
ਤੇ ਟੋਟਲ ਕਿੰਨੇ ਪਿੰਡਾਂ ਨੂੰ ਵੰਡਿਆ ਜਾ ਰਿਹਾ ਹੈ?
ਇਹ ਜੀ ਗਿਆਰਾਂ ਪਿੰਡ ਜਿਹੜੇ ਟੋਟਲ ਹੈ ਜਿਹੜੇ ਹੜ੍ਹ ਦੀ ਅ, ਮਾਰ ਹੇਠ ਆਏ ਨੇ, ਉਹਨਾਂ ਨੂੰ ਅਸੀਂ ਜਿਹੜਾ ਬੀਜ ਜਿਹੜਾ ਵੰਡਿਆ ਜਾ ਰਿਹਾ।
ਹਾਂਜੀ ਬਾਬਾ ਜੀ, ਕੀ ਨਾਂ ਤੁਹਾਡਾ ਜੀ?
ਸੁਲੱਖਣ ਸਿੰਘ, ਪਿੰਡ ਭੈਲ।
ਕਿਹੜਾ ਪਿੰਡ ਹੈ ਜੀ? ਕੀ ਕਹਿਣਾ ਚਾਹੋਗੇ ਜਿਹੜਾ ਕ- ਕ- ਆਪਣਾ ਸਰਕਾਰ ਵੱਲੋਂ ਤੁਹਾਨੂੰ ਬੀਜ ਮਿਲ ਰਿਹਾ?
ਸਰਕਾਰ ਵੱਲੋਂ ਫ੍ਰੀ ਬੀਜ ਜਿਹੜਾ ਸਾਨੂੰ ਮਿਲ ਰਿਹਾ, ਬੜੇ ਟਾਈਮ ਨਾਲ ਬੀਜ ਮਿਲਿਆ, ਬਿਜਾਈ ਹੋਣ ਡਈ ਆ ਤੇ ਬੀਜ ਰੋਜ਼ ਤੇ ਰੋਜ਼ ਆਉਣਾ ਪਊਗਾ।
ਹੂੰ ਹੂੰ
ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ।
ਹੂੰ ਤੇ ਹਾਂਜੀ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਗੁਰਦੀਪ ਸਿੰਘ, ਸਾਬਕਾ ਬਲਾਕ ਮੈਂਬਰ, ਪਿੰਡ ਪਿੰਡ ਪੈਟਾ ਵਾਲਾ।
ਕੀ ਕਹਿਣਾ ਚਾਹੋਗੇ ਸਰਕਾਰ ਵੱਲੋਂ ਜਿਹੜਾ ਕਿਸਾਨਾਂ ਨੂੰ, ਹੜ੍ਹ ਪੀੜਤ ਕਿਸਾਨਾਂ ਨੂੰ ਜਿਹੜਾ ਬੀਜ ਵੰਡਿਆ ਜਾ ਰਿਹਾ?
ਸਰਕਾਰ ਜੋ ਝਾੜ ਸਾਨੂੰ ਸਰਕਾਰ ਸਾਨੂੰ, ਪੰਜਾਬ ਸਰਕਾਰ ਜੋ ਸਾਨੂੰ ਫ੍ਰੀ ਸੀਡ ਦੇ ਰਹੀ ਆ, ਇਹਦਾ ਬਹੁਤ ਬਹੁਤ ਧੰਨਵਾਦ ਕਰ ਕਰਦੇ ਆ, ਕਿਉਂਕਿ ਸਾਡਾ ਜਿਹੜਾ ਮਾਂਡਾ ਸਾਰਾ ਮਾਰਿਆ ਗਿਆ ਸੀਗਾ ਤੇ ਇਹ ਫੈਸਿਲਿਟੀ ਸਾਡੇ ਵਾਸਤੇ ਬਹੁਤ ਵੱਡੀ ਆ ਤੇ ਬਹੁਤ ਸ਼ਲਾਘਾਯੋਗ ਕਦਮ ਹੈ ਸਰਕਾਰ ਦਾ। ਮੈਂ ਸਰਕਾਰ ਦਾ ਬਹੁਤ ਰਿਣੀ ਆ ਔਰ ਆਪਣੇ ਪਿੰਡ ਵੱਲੋਂ, ਆਪਣੇ ਇਲਾਕੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ।
ਹਾਂਜੀ ਸਰ, ਕੀ ਨਾਂ ਤੁਹਾਡਾ ਜੀ, ਕਿਸ ਮਹਿਕਮੇ ਤੋਂ ਆਏ ਜੀ?
ਸਰ, ਮੇਰਾ ਨਾਮ ਕਵਲਜੀਤ ਸਿੰਘ, ਏਈਓ ਵਿਸਥਾਰ ਅਫਸਰ ਖੋਹਲਾ ਸਾਹਿਬ।
ਕੀ ਕਹਿਣਾ ਚਾਹੋਗੇ ਜਿਹੜਾ ਕਿਸਾਨਾਂ ਨੂੰ ਬੀਜ ਵੰਡਿਆ ਜਾ ਰਿਹਾ?
ਸਰ, ਇਹਨਾਂ ਦੇ ਲਗਭਗ ਸਾਡੇ ਪੂਰੇ ਬਲਾਕ ਵਿੱਚ ਗਿਆਰਾਂ ਪਿੰਡ ਜਿਹੜੇ ਪ੍ਰਭਾਵਿਤ ਹੋਏ ਆ, ਉਹਨਾਂ ਦੇ ਸੰਬੰਧ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਹਿਲ ਕਰਦੇ ਹੋਏ ਇੱਥੇ ਫ੍ਰੀ ਬੀਜ ਜਿਹੜਾ ਭੇਜਿਆ ਵਾ, ਉਹ ਅਸੀਂ ਅਹ, ਪਿੰਡ ਪ੍ਰਤੀ ਜਿਹੜਾ ਬੀਜ ਆ, ਉਹ ਅਸੀਂ ਵੰਡ ਰਹੇ ਹਾਂ।
ਇਹ ਕਿੰਨਾ ਜਿਹੜਾ ਵੀ ਟੋਟਲ ਬੀਜ ਕਿਸਾਨ?
ਵੀ ਸਰ, ਅਜੇ ਤੱਕ ਸਾਨੂੰ ਤਿੰਨ ਹਜ਼ਾਰ ਜਿਹੜਾ ਬੈਗ ਹੈ ਉਹ ਆ ਚੁੱਕਾ ਵਾ। ਬਾਕੀ ਵੀ ਗਿਆਰਾਂ ਪਿੰਡਾਂ ਦਾ ਜਿੰਨਾ ਟੋਟਲ ਹੈ ਰਕਬਾ, ਉਹਦੇ ਹਿਸਾਬ ਨਾਲ ਸਾਨੂੰ ਤੁਰਿਆ ਹੀ ਆਉਂਦਾ ਤੇ ਰੋਜ਼ ਦੇ ਰੋਜ਼ ਅਸੀਂ ਦਿਨੋਂ ਦਿਨ ਜ਼ਿਮੀਂਦਾਰਾਂ ਨੂੰ ਦੇ ਰਹੇ ਹਾਂ।
ਸੀਐਮ ਸਾਹਿਬ ਦਾ ਕਿਸ ਤਰ੍ਹਾਂ ਧੰਨਵਾਦ ਕਰਦੇ ਹੋ?
ਹਾਂਜੀ,
ਸੀਐਮ ਸਾਹਿਬ ਦਾ ਕਿਸ ਤਰ੍ਹਾਂ ਧੰਨਵਾਦ ਕਰਦੇ ਹੋ?
ਅਸੀਂ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਹੜੇ ਉਹਨਾਂ ਬਿਲਕੁਲ ਐ ਟਾਈਮ ਟੂ ਟਾਈਮ ਜਿਹੜਾ ਬੀਜ ਜਿਹੜਾ ਪਹੁੰਚਾਇਆ ਵਾ, ਤੇ ਜਿਹੜਾ ਉਹਨਾਂ ਦਾ ਮੁਆਵਜ਼ਾ ਵਾ ਉਹ ਵੀ ਕਿਸਾਨਾਂ ਦੇ ਇੱਕ ਦੋ ਦਿਨਾਂ ਦੇ ਵਿੱਚ ਖਾਤੇ 'ਚ ਪੈ ਜਾਊਗਾ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਰਾ ਪੂਰਾ ਸਟਾਫ ਚੋਹਲਾ ਸਾਹਿਬ ਦਾ ਜਿਹੜਾ ਉਹ ਇੱਥੇ ਲੱਗਾ ਵਾ ਤੇ ਅਸੀਂ ਕਿਸਾਨਾਂ ਨੂੰ ਜਿਹੜਾ ਬੀਜ ਆ ਉਹ ਦੇ ਰਹੇ ਹਾਂ।